ਕੋਈ ਵਜ੍ਹਾ ਨਹੀਂ ਬਸ ਰਹਦੇ ਆਂ ਵੈਸੇ ਆ ਨਹੀਂ ਸਕਦੇ ਨਹੀਂ ਨਹੀਂ ਆਦਕ ਨੇ ਸਰ ਗੱਲ ਇਹ ਆ ਕਿ ਕਹਿੰਦੇ ਤਣਿਆ ਜਲੰਧਰਾ ਤੋਂ ਮਾਰ ਨਾ ਕਰੀ ਹੁਸ਼ਿਆਰਪੁਰੀ ਰੇਤ ਦਾ ਤੂੰ ਬਣਿਆ ਚਲੋ ਨਗਰ ਨਗਰ ਹਮ ਤੇ ਜਿਹੜੇ ਹੁਣ ਚੋਣਾਂ ਆ ਰਹੇ ਪੰਜਾਬ ਦੇ ਵਿੱਚ ਮੇਰਾ ਕੋਈ ਸਬੰਧ ਨਹੀਂ ਚੋਣਾਂ ਨਾਲ ਚਲੋ ਕਿਸਾਨਾਂ ਦੇ ਕੱਲ ਨੇ ਕਿਸਾਨਾਂ ਦੇ ਜਿਹੜੇ ਮਸਲੇ ਕਿਸੇ ਨਾ ਕੋਈ ਸਬੰਧ ਨਹੀਂ ਸੰਗੀਤ ਦਾ ਸਵਾਲ ਪੁੱਛਣਾ ਮਿਊਜ਼ਿਕ ਦਾ ਸਵਾਲ ਪੁੱਛਣਾ ਤੇ ਉਹ ਮੈਨੂੰ ਥੋੜਾ ਬਹੁਤਾ ਉਹਦੀ ਯਾਦ ਆ ਉਸ ਮਜ਼ਮੂਨ ਨੂੰ ਉਸ ਮੌਜ਼ੂ ਨੂੰ ਉਸ ਟੌਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ ਉਸ ਤੋਂ ਇਲਾਵਾ ਜਦੋਂ ਉਹ ਤਾਂ ਕੋਈ ਵੀ ਨਹੀਂ ਉਹ ਤਾਂ ਇਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈ ਖਰੀਦਾਰ ਨਹੀਂ ਹੈ ਹਮ ਦੁਨੀਆ ਮੇ ਰਹਤੇ ਹੈ ਤਲਬਗਾਰ ਨਹੀਂ ਹੈ ਹਮ ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤਾਂ ਕਿਤੇ ਦੱਸਣ ਦੀ ਗੱਲ ਜੇ ਬੱਲੇ ਪਰਵਰਤਨਸ਼ੀਲ ਹੈ ਸੰਗੀਤ ਵੀ ਉਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਤੁਹਾਡਾ ਜੀਵਨ ਜਨ ਜੀਵਨ ਹੁੰਦਾ ਹੈ ਨੋ ਗੀਤਾ ਜੋ ਇਹੀ ਪਤਾ ਲੱਗਦਾ ਨਾ ਕਿ ਜਦੋਂ ਕਹਾਣੀਆਂ ਸੁਣ ਕੇ ਇਸ ਖਿੱਤੇ ਦੇ ਲੋਕਾਂ ਦੀ ਜ਼ਿੰਦਗੀ ਔਰ ਤਰਜ਼-ਏ-ਜ਼ਿੰਦਗੀ ਕੀ ਸੀ ਪਹਿਰਾਵਾ ਕੀ ਸੀ ਗੋਸਤੂ ਕੀ ਸੀ ਵਕਾਇਦਗੀ ਸਰਦਾਰੀ ਕੀ ਸੀ ਸੋ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਥੋੜਾ ਫਾਸਟ-ਪਾਸ ਉਹ ਵੀ ਚੱਲ ਰਿਹਾ ਲੇਕਿਨ ਹਰ ਦੌਰ ਅੱਛਾ ਆ ਹਰ ਦੌਰ ਵਿੱਚ ਸ਼ੋਰ ਵਾਲੇ ਵੀ ਹੁੰਦੇ ਬਸੁਰੇ ਵੀ ਹੁੰਦੇ ਪਾਕੀਜ਼ਾ ਵੀ ਹੁੰਦੇ ਨਾਪਾਕ ਵੀ ਹੁੰਦੇ ਆਪਣੇ ਟਾਈਮ ਤੇ ਪੱਕੀ ਰਹਿ ਗਈ ਆ ਨੇ ਮੇਰੇ ਟਾਈਮ ਤੇ ਪਹਿਲੇ ਨੂੰ ਕਹਿੰਦੇ ਸੀ ਉਹ ਬਹੁਤ ਚੰਗੇ ਆ ਹਾਂਜੀ ਹੁਣ ਅਸੀਂ ਕਹੀ ਜਾਈਏ ਉਹ ਅਸੀਂ ਚੰਗੇ ਸੀ ਸਭ ਚੰਗਾ ਆ ਨਹੀਂ ਅਸ਼ਲੀਲਤਾ ਨਹੀਂ ਵੱਧ ਗਈ ਇਹ ਚੀਜ਼ ਨੂੰ ਮੰਨਦੇ ਤੁਸੀਂ ਅਸ਼ਲੀਲਤਾ ਉਦੋਂ ਵੀ ਸੀ ਹੁਣ ਵੀ ਆ ਅਸ਼ਲੀਲਤਾ ਤਾਂ ਸੋਸਾਇਟੀ ਰੋਕੇ ਸਮਾਜ ਰੋਕੇ ਵੀ ਭਾਈ ਅਸੀਂ ਨਹੀਂ ਸੁਣਨਾ ਫਲਮਾਇਆ ਜਾਂਦਾ ਜਿਹੜਾ ਟੀਵੀ ਹਾਂ ਬਾੜੀ ਗੱਲ ਹੈ ਬਹੁਤ ਬੁਰੀ ਗੱਲ ਆ ਗਾਣਾ ਉਹ ਗਾਓ ਜਿਹੜਾ ਤੁਹਾਡੀ ਮਾਂ ਬੇਟੀ ਤੇ ਭੈਣ ਸੁਣ ਸਕੇ ਕੋਈ ਗਾਣਾ ਗਾਓ ਪਿਕਚਰਾਈਜ਼ ਵੀ ਉਹ ਕਰੋ ਕਿ ਫੈਮਿਲੀ ਚ ਬੈਠੇ ਆਂ ਇੱਥੇ ਬੈ ਕੇ ਬਹੁਤ ਸਾਰੇ ਮੁੱਦੇ ਚੱਕੇ ਤਾਂ ਜਾਂਦੇ ਪਰ ਉਹ ਤੇ ਐਕਸ਼ਨ ਨਹੀਂ ਬਿਆ। ਹਾਂਜੀ ਝੜਕਾਉ ਗਾਣੇ ਜਿੱਦਾਂ ਕੋਈ ਲੜਾਈ ਝਗੜਾ ਅਸਲੀ ਨਹੀਂ ਲੈ ਕੇ ਕੋਈ ਲੜਾਈ ਝਗੜੇ ਨਹੀਂ ਲੈ ਕੇ। ਹਾਂ ਬਸ ਇਹ ਤਾਂ ਇਹ ਤਾਂ ਗਾਣੇ ਚ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ। ਗਾਣੇ ਚ ਜ਼ਿਕਰ ਤਾਂ ਮੁਹੱਬਤ ਦਾ ਪਾਕੀਜ਼ਾ ਰਿਸ਼ਤਿਆਂ ਦਾ ਕਲਚਰ ਦਾ ਤੇਹਜ਼ੀਬ ਦਾ ਹੋਣਾ।